ਇੱਕ ਇੱਕ ਪਿੰਡ ਵਿੱਚ ਇੱਕ ਟਾਊਟ ਵੱਸਦਾ ਸੀ ਕਦੇ ਕਿਸੇ ਨੂੰ ਕਟਾਉਣਾ ਕਦੇ ਕਿਸੇ ਨੂੰ ਫੜਾਉਣਾ ਜਦੋਂ ਬਿਰਧ ਹੋਇਆ ਨਾ ਬਜ਼ੁਰਗ ਹੋਇਆ ਪਿੰਡ ਵਾਲਿਆਂ ਨੂੰ ਇੱਕ ਦਿਨ ਸੱਦ ਕੇ ਕਹਿੰਦਾ ਪੜਾਓ ਜੇ ਮੈਂ ਕਾਲ ਚਲਾਣਾ ਕੜ ਗਿਆ ਤੇ ਮੇਰੇ ਮੂੰਹ ਤੇ ਲੰਮਾ ਸਾੜਾ ਟਾਲੀ ਦਾ ਕਿਲਾ ਕਢਾ ਕੇ ਠੋਕ ਦਿਓ ਵੀ ਸਾਡੇ ਖਾਨਦਾਨ 'ਚ ਮੁੜ ਕੇ ਟਾਊਟ ਨਾ ਜੰਮੇ ਟੌਰ ਸਾਹਿਬ ਨੇ ਕਾਲ ਚਲਾਣਾ ਕੀਤਾ ਪਿੰਡ ਦੇ ਲੋਕਾਂ ਨੇ ਉਹਦੀ ਅੰਤਮ ਖਾਹਿਸ਼ ਪੂਰੀ ਕੀਤੀ ਜਿਹੜਾ ਸਾੜੀ ਉਮੜ ਪੁਲਸ ਨੂੰ ਕੰਮ ਦਿੰਦਾ ਰਿਹਾ ਸੀ ਉਹਦੇ ਸੰਸਕਾਰ ਤੇ ਵੱਡੇ ਵੱਡੇ ਅਫਸਰ ਆਏ ਇੱਕ ਥਾਣੇਦਾਰ ਤੇ ਬੜਾ ਡੋਬੇ ਕਹਿੰਦਾ ਵੀ ਇਹ ਟੌਟੀ ਕਰਦਾ ਸੀ ਤੇ ਮੇਰੇ ਮੋਢੇ ਤੇ ਛਟਾਰ ਲੱਗ ਜਾਂਦਾ ਸੀ ਮੈਂ ਅੰਤਵਾੜ ਆਪਣੇ ਮਿੱਤਰ ਦਾ ਮੂੰਹ ਜ਼ਰੂਰ ਵੇਖਣਾ ਈ ਜਦੋਂ ਖਫਣ ਚੁੱਕ ਕੇ ਮੂੰਹ ਵੇਖਣ ਲੱਗਾ ਲੰਮਾ ਸੜਾ ਕੱਲੀ ਦਾ ਕਿੱਲਾ ਉਹਦੇ ਮੂੰਹ ਵਿੱਚ ਠੁਕਿਆ ਸੀ ਕਹਿੰਦਾ ਪਿੰਡ ਵਾਲਿਓ ਕਿੱਲਾ ਕਿੰਨੇ ਠੋਕਿਆ ਕੋਈ ਕਹਿੰਦਾ ਮੈਂ ਵੱਢ ਕੇ ਲਿਆਇਆ ਕੋਈ ਕਹਿੰਦਾ ਮੈਂ ਦਸ ਪਾਈ ਐ ਕੋਈ ਕਹਿੰਦਾ ਮੈਂ ਸੱਟਾਂ ਮਾੜੀਆਂ ਥਾਣੇਦਾਰ ਸਾੜਿਆਂ ਦੇ ਨਾਮ ਲਿਖੀ ਗਿਆ ਉਹ ਟੌਰਡ ਸਾਹਿਬ ਜਾਂਦਿਆਂ ਜਾਂਦਿਆਂ ਪਿੰਡੀਆਂ ਲੋਕਾਂ ਨੂੰ 20-20 ਸਾਲ ਦੀ ਸਜ਼ਾ ਦਿਵਾ ਗਿਆ